ਪਰ ਇਸ ਦੇਸ਼ ਦੇ ਅੰਦਰ ਪਚੱਤਰ ਸਾਲ 'ਚ ਪਹਿਲੀ ਵਾਰ ਕੋਈ ਐਸਾ ਪ੍ਰਧਾਨ ਮੰਤਰੀ ਮਾਤਾ ਜੀ ਮਿਲਿਆ ਹੈ ਜਿਹਨੂੰ ਸਹੀ ਮਾਇਨੇ 'ਚ ਗਰੀਬ ਆਦਮੀ ਦਾ ਦੁੱਖ ਆ। ਇਸ ਤੋਂ ਪਹਿਲਾਂ ਲਗਭਗ ਲਗਭਗ ਛੇ ਦਹਾਕੇ ਸੱਠ ਸਾਲ ਤੱਕ ਗਾਂਧੀ ਪਰਿਵਾਰ ਦਾ ਰਾਜ ਰਿਹਾ। ਮੈਨੂੰ ਦੁੱਖ ਇਸ ਗੱਲ ਦਾ ਏ, ਸਾਨੂੰ ਉਹਨਾਂ ਨੇ ਕੁੱਟਿਆ ਵੀ ਆ, ਲੁੱਟਿਆ ਵੀ ਆ, ਮਾਰਿਆ ਵੀ ਆ, ਜੀਂਦਿਆਂ ਦੇ ਗਲਾਂ 'ਚ ਟਾਇਰ ਪਾ ਕੇ ਅੱਗ ਵੀ ਲਾਈ ਆ। ਮਾਤਾ ਜੀ, ਪਿੰਡ ਦੇ ਅੰਦਰ ਨਾ, ਤੁਸੀਂ ਪਿੰਡਾਂ 'ਚ ਜੇ, ਮੈਂ ਵੀ ਤੁਹਾਡੇ ਪਿੰਡਾਂ 'ਚੋਂ ਹੀ ਗਿਆ। ਮੈਨੂੰ ਯਾਦ ਆ, ਸਾਡੇ ਇੱਕ ਵਾਰਾਂ ਡੰਗਰ ਨੂੰ ਕਿਸੇ ਨੇ ਡਾਂਗ ਮਾਰਤੀ ਸੀ ਔਰ ਬਵਾਲ ਐਡਾ ਵੱਡਾ ਖੜਾ ਹੋ ਗਿਆ ਸੀ, ਮੈਂ ਬੋਲਦਾ ਚੰਗਾ ਨਹੀਂ ਲੱਗਦਾ। ਕੋਈ ਡੰਗਰ ਨੂੰ ਵੀ ਮਾਰੀ ਡਾਂਗ ਕਦੀ ਕੋਈ ਜ਼ਿੰਦਗੀ 'ਚ ਭੁੱਲ ਆਉਂਦੀ ਨਹੀਂ ਜਦੋਂ ਤੱਕ ਬਦਲਾ ਨਾ ਲਵੇ। ਔਰ ਸਾਡੇ ਤੇ ਛੇ ਛੇ ਹਜ਼ਾਰ ਜੀਆਂ ਪਰਿਵਾਰਾਂ ਨੂੰ ਜੀਂਦਿਆਂ ਨੂੰ ਅੱਗ ਦੀ ਭੇਟ ਕਰਨ ਵਾਲੀ ਕਾਂਗਰਸ ਹੈ। ਮੈਂ ਤੇ ਹਮੇਸ਼ਾ ਕਿਸੇ ਤੋਂ ਨਹੀਂ, ਮੈਂ ਕੇਵਲ ਆਪਣੇ ਆਪ ਤੋਂ ਮਾਤਾ ਜੀ ਇਹ ਸਵਾਲ ਪੁੱਛਦਾ ਰਹਿਣਾ ਹੈ, ਕਿਆ ਸਾਡਾ ਆਪਣੇ ਗੁਰੂ ਦੇ ਪ੍ਰਤੀ ਵੀ ਇੰਨਾ ਵਿਸ਼ਵਾਸ ਨਹੀਂ ਰਿਹਾ ਜਿਨ੍ਹਾਂ ਨੇ ਗੁਰੂ ਧਾਮਾਂ ਨੂੰ ਤੋਪ ਤੇ ਟੈਂਕਾਂ ਨਾਲ ਢਾਇਆ ਹੋਵੇ? ਸਰਦਾਰ ਜੀ, ਅਸੀਂ ਗੁਰਸਿੱਖ ਹਾਂ, ਸਾਨੂੰ ਮਾਣ ਹੈ ਸਿੱਖ ਹੋਣ ਤੇ, ਲੇਕਿਨ ਇਹ ਗੱਲ ਯਾਦ ਰੱਖਣੀ ਚਾਹੀਦੀ ਆ, ਜਿਨ੍ਹਾਂ ਲੋਕਾਂ ਨੇ ਇਸ ਕਦਰ ਸਾਡੇ ਤੇ ਅੱਤਿਆਚਾਰ ਕੀਤਾ ਹੈ, ਗੁਰਦੁਆਰਾ ਸਾਹਿਬਾਨਾਂ ਦੇ ਉੱਤੇ ਤੋਪ ਟੈਂਕਾਂ ਚਲਾਈਆਂ, ਗੁਰਦੁਆਰਾ ਸਾਹਿਬਾਨਾਂ ਦੇ ਅੰਦਰ ਤੁਹਾਡੇ ਵਰਗੀਆਂ ਮਾਈਆਂ ਆਪਣੇ ਪੋਤਰਿਆਂ ਨੂੰ ਦੋਹਤਰਿਆਂ ਨੂੰ ਲੈ ਕੇ ਗੁਰੂ ਸਾਹਿਬ ਦੇ ਸ਼ਹੀਦੀ ਪੁਰਬ ਤੇ ਗਏ ਹੋਣ, ਉਹਨਾਂ ਨੂੰ ਟੈਂਕਾਂ ਦੇ ਥੱਲੇ ਕੁਚਲਤਾ ਜਾਵੇ, ਤੋਪ ਟੈਂਕਾਂ ਨਾਲ ਉਡਾ ਦਿੱਤਾ ਜਾਵੇ, ਔਰ ਫੇਰ ਵੀ ਸਾਡੇ ਕੁਝ ਬੇਸ਼ਰਮ ਲੋਕ ਕਾਂਗਰਸ ਜਿੰਦਾਬਾਦ ਦੇ ਨਾਅਰੇ ਲਾਉਂਦੇ ਫਿਰਨ, ਕਿਆ ਇਸ ਤੋਂ ਵੱਡੀ ਕੋਈ ਸ਼ਰਮ ਦੀ ਗੱਲ ਹੋ ਸਕਦੀ ਹੈ? ਦੱਸੋ, ਮੈਂ ਠੀਕ ਕਹਿ ਰਿਹਾ ਗਲਤ ਕਹਿ ਰਿਹਾ ਹਾਂ? ਖਾਲਸਾ ਜੀ, ਮੈਂ ਠੀਕ ਕਹਿ ਰਿਹਾ ਗਲਤ ਕਹਿ ਰਿਹਾ ਹਾਂ? ਇੱਕ ਪਾਸੇ ਉਹ ਪ੍ਰਧਾਨ ਮੰਤਰੀ ਆ ਮਾਤਾ ਜੀ ਜਿਹੜਾ ਸਿਰ ਤੇ ਖੁਦ ਦਸਤਾਰ ਸਜਾਉਂਦਾ ਇਸ ਵਾਸਤੇ ਕਿ ਪੂਰੇ ਦੇਸ਼ ਨੂੰ ਪਤਾ ਚੱਲੇ ਕਿ ਇਸ ਦਸਤਾਰ ਦਾ ਸਨਮਾਨ ਕੀ ਆ, ਸਿੱਖਾਂ ਦਾ ਇਸ ਦੇਸ਼ 'ਚ ਮਾਣ ਕੀ ਹੈ। ਦੇਸ਼ ਦੇ ਅੰਦਰ ਅਗਰ ਕਿਸੇ ਨੇ ਗਰੀਬ ਦੀ, ਮਜ਼ਦੂਰ ਦੀ ਗੱਲ ਸੁਣੀ ਆ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ। ਤੁਸੀਂ ਸੁਣ ਕੇ ਹੈਰਾਨ ਹੋਗੇ, ਸੁਨੀਤਾ ਜੀ ਨੇ ਦੱਸਿਆ ਕਰਤਾਰਪੁਰ ਸਾਹਿਬ ਦਾ ਲਾਂਘਾ ਪਾਕਿਸਤਾਨ ਦੇ ਨਾਲ ਦੁਸ਼ਮਣੀ ਹੋਣ ਦੇ ਬਾਵਜੂਦ ਕਿਸੇ ਪ੍ਰਧਾਨ ਮੰਤਰੀ 'ਚ ਹਿੰਮਤ ਨਹੀਂ ਸੀ। ਗਾਂਧੀ ਪਰਿਵਾਰ ਤੇ ਸਾਡੇ ਪ੍ਰਤੀ ਇੰਨੀ ਨਫ਼ਰਤ ਰੱਖਦਾ ਏ, ਅਜੇ ਵੀ ਜਿਨ੍ਹਾਂ ਲੋਕਾਂ ਨੇ ਸਾਨੂੰ ਜੀਂਦਿਆਂ ਅੱਗ ਦੇ ਹਵਾਲੇ ਕੀਤਾ, ਉਹਨਾਂ ਨੂੰ ਉਹਨਾਂ ਨੇ ਮੰਤਰੀ ਬਣਾਇਆ, ਉਹਨਾਂ ਨੂੰ ਮੁੱਖ ਮੰਤਰੀ ਬਣਾਇਆ, ਔਰ ਜਦੋਂ ਮੋਦੀ ਜੀ ਨੇ ਆ ਕੇ ਉਹਨੂੰ ਜੇਲ੍ਹ 'ਚ ਪਾ ਦਿੱਤਾ, ਫੇਰ ਵੀ ਪਾਰਟੀ 'ਚ ਨਹੀਂ ਕੱਢਿਆ। ਮਾਤਾ ਜੀ, ਮੈਂ ਤੁਹਾਨੂੰ ਜ਼ਰੂਰ ਇਹ ਬੇਨਤੀ ਕਰਦਾ, ਇੱਕ ਪਾਸੇ ਉਹ ਲੋਕ ਨੇ ਜਿਹੜੇ ਸੱਜਣ ਕੁਮਾਰ ਟਾਈਟਲਰ ਨੂੰ ਆਪਣਾ ਦੋਸਤ ਮੰਨਦੇ ਨੇ, ਉਹਨਾਂ ਨਾਲ ਤੇ ਸਾਡੇ ਸਿੱਖ ਭਰਾ ਜਾ ਕੇ ਖੜੇ ਹੋ ਜਾਣ, ਤੇ ਜਿਹੜਾ ਉਹ ਸੱਜਣ ਕੁਮਾਰ ਜਗਦੀਸ਼ ਟਾਈਟਲਰ ਕਾਤਲਾਂ ਨੂੰ ਜੇਲ੍ਹ 'ਚ ਬੰਦ ਕਰੇ, ਉਹਦਾ ਅਸੀਂ ਵਿਰੋਧ ਕਰੀਏ। ਮੈਂ ਬੜਾ ਹੈਰਾਨ ਹੁੰਦਾ ਹਾਂ, ਫਿਰ ਸਾਡੀ ਸੋਚ ਕੀ ਹੈ? ਅੱਜ ਸਾਨੂੰ ਸਮਝਣ ਦੀ ਲੋੜ ਆ। ਮਾਤਾ ਜੀ, ਇਹ ਤੁਹਾਡੇ ਜਿਹੜੇ ਬੱਚੇ ਨੇ ਨਾ, ਅਸੀਂ ਨਾ ਬਹੁਤ ਜ਼ਿੰਦਗੀ 'ਚ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਲੈ ਕੇ ਆਪਣੀ ਸੋਚ ਨੂੰ ਬਦਲ ਲੈਂਦੇ ਆ। ਆਪਣੀ ਜ਼ਿੰਦਗੀ 'ਚ ਇੱਕ ਗੱਲ ਯਾਦ ਰੱਖਿਓ, ਕਿਸੇ ਵੀ ਇਨਸਾਨ ਦਾ ਸਭ ਤੋਂ ਵੱਡਾ ਖਜ਼ਾਨਾ ਉਹਦੇ ਪੋਤਰੇ, ਉਹਦੇ ਦੋਹਤਰੇ ਨੇ। ਜੇ ਆਉਣ ਵਾਲੇ ਸਮੇਂ 'ਚ ਤੁਹਾਡੇ ਇਹ ਛੋਟੇ ਬੱਚੇ ਹੀ ਨਾ ਸੁਰੱਖਿਅਤ ਰਹੇ, ਜੇ ਇਹੀ ਇਸੇ ਤਰੀਕੇ ਦੇ ਨਾਲ ਕਮਜ਼ੋਰ ਵਰਗ 'ਚੋਂ ਬਾਹਰ ਨਾ ਨਿਕਲ ਸਕੇ, ਜੇ ਇਹੀ ਮੁੱਖ ਧਾਰਾ 'ਚ ਨਾ ਆ ਸਕੇ, ਤੁਹਾਡੇ ਜ਼ਿੰਦਗੀ ਦੀਆਂ ਸੜਕਾਂ, ਨਹਿਰਾਂ, ਤੁਹਾਡੀ ਜ਼ਿੰਦਗੀ ਦੀਆਂ ਬਾਕੀ ਸਾਰੀਆਂ ਗੱਲਾਂ ਦੀ ਕੋਈ ਅਹਿਮੀਅਤ ਨਹੀਂ ਰਹਿ ਜਾਊ। ਵਾਹਦ ਇੱਕ ਮੋਦੀ ਆ ਜਿਹਨੇ ਤੁਹਾਡੇ ਖਾਤੇ ਇਸ ਕਰਕੇ ਖੁਲਵਾਏ ਕਿ ਵਿੱਚ ਖਾਣ ਵਾਲੇ ਪੈਸੇ ਪੈਸਾ ਨਾ ਖਾ ਸਕਣ, ਮੈਂ ਤੁਹਾਡੇ ਪੈਸੇ ਸਿੱਧੇ ਤੁਹਾਡੇ ਘਰ ਭੇਜਾਂ। ਜਿਹਨੇ ਤੁਹਾਡੇ ਘਰਾਂ 'ਚ ਗੈਸ ਸਿਲੰਡਰ ਇਸ ਕਰਕੇ ਭਿਜਵਾਏ ਕਿ ਮਾਵਾਂ ਭੈਣਾਂ ਨੂੰ ਇਹ ਬਾਹਰ ਜਾ ਕੇ ਚੁੱਲ੍ਹਿਆਂ ਤੇ ਆਪਣੀਆਂ ਅੱਖਾਂ ਨਾ ਖਰਾਬ ਕਰਨੀਆਂ ਪੈਣ। ਜਿਹਨੇ ਤੁਹਾਡੇ ਸ਼ੌਚਾਲਿਆ ਇਸ ਕਰਕੇ ਬਣਾਏ ਕਿ ਸਾਡੀਆਂ ਧੀਆਂ ਭੈਣਾਂ ਖੁੱਲ੍ਹੇ 'ਚ ਸ਼ੌਚ ਨਾ ਜਾਣ। ਅੱਜ ਦਿੱਲੀ ਦੇ ਅੰਦਰ ਦੇਸ਼ ਦੇ ਪ੍ਰਧਾਨ ਮੰਤਰੀ ਦੀ ਸੋਚ ਕਰਕੇ ਹੀ ਇਹ ਦੇਸ਼ ਵਿਕਸਿਤ ਵਾਲੇ ਪਾਸੇ ਜਾ ਰਿਹਾ ਹੈ। ਸਿੱਖ ਕੌਮ ਦਾ ਜੇ ਇੰਨਾ ਸਨਮਾਨ ਆ, ਸਰਦਾਰ ਜੀ, ਇੱਕ ਸਮਾਂ ਸੀ ਜਦੋਂ ਅਖਬਾਰਾਂ 'ਚ ਸਾਡੀ ਐਡ ਲਾਉਂਦੇ ਸੀ, ਟੈਕਸੀ 'ਚ ਬੈਠਾ ਸਰਦਾਰ ਦਿਖਾਉਂਦੇ ਸੀ ਤੇ ਕਹਿੰਦੇ ਸੀ, ਦੇਖੋ ਇਸਕੋ ਵੇਖ ਕੇ ਤੁਮੇਂ ਡਰ ਲੱਗਤਾ ਹੈ। ਮਾਤਾ ਜੀ, ਤੁਹਾਨੂੰ ਪਤਾ ਹੈ ਕੱਲ ਆਰਮੀ ਦਾ ਜਿਹੜਾ ਸਭ ਤੋਂ ਵੱਡੀ ਯੂਨਿਟ ਆ ਨਾਲ ਉਹ ਆ ਏਅਰ ਫੋਰਸ ਦੀ। ਤੁਹਾਨੂੰ ਸੁਣ ਕੇ ਇਸ ਗੱਲ ਦਾ ਮਾਣ ਮਹਿਸੂਸ ਹੋਊਗਾ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੱਲ ਏਅਰ ਫੋਰਸ ਦਾ ਮੁਖੀ ਵੀ ਇੱਕ ਸਿੱਖ ਭਰਾ ਨੂੰ ਮਾਣ ਬਖਸ਼ਿਆ ਵੀ ਇਹੀ ਹੋਣਾ ਚਾਹੀਦਾ ਹੈ ਸਿੱਖ। ਇਹ ਆ ਮੋਦੀ ਦਾ ਸਾਡੇ ਪ੍ਰਤੀ ਪਿਆਰ, ਇਹ ਆ ਮੋਦੀ ਦਾ ਸਾਡੇ ਪ੍ਰਤੀ ਵਿਸ਼ਵਾਸ। ਇਸ ਕਰਕੇ ਮਾਤਾ ਜੀ, ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਆਇਆ, ਮੇਰੇ ਤੋਂ ਤੁਸੀਂ ਜ਼ਿਆਦਾ ਸੂਝਵਾਨ ਜੇ, ਪਰ ਮੈਂ ਤੁਹਾਡੇ ਇਲਾਕੇ 'ਚੋਂ ਨਿਕਲ ਕੇ ਦਿੱਲੀ 'ਚ ਪੜ੍ਹਨ ਵਾਸਤੇ ਗਿਆ। ਮੈਂ ਤੁਹਾਡੇ ਵਰਗੋਂ ਇਸੇ ਇਲਾਕਿਆਂ ਦਾ ਰਹਿਣ ਵਾਲਾ ਹਾਂ। ਇੱਥੋਂ ਪੜ੍ਹਨ ਵਾਸਤੇ ਗਿਆ, ਉੱਥੇ ਕਾਰੋਬਾਰ ਬਣਾਇਆ, ਵਪਾਰ ਕੀਤਾ ਔਰ ਫਿਰ ਧਾਰਮਿਕ ਸਿਆਸਤ 'ਚ ਆਇਆ। ਗੁਰੂ ਘਰਾਂ ਦੀ ਮੈਨੂੰ ਬੜਾ ਮਾਣ ਆ। ਮੇਰੇ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਇੰਨਾ ਤਰਸ ਕੀਤਾ, ਮੈਂ ਸਭ ਤੋਂ ਘੱਟ ਉਮਰ ਦਾ ਜਨਰਲ ਸਕੱਤਰ ਤੇ ਫਿਰ ਪ੍ਰਧਾਨ ਬਣਿਆ ਔਰ ਲਗਭਗ ਲਗਭਗ ਦਸ ਸਾਲ ਤੱਕ ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਕੀਤੀ। ਉਸ ਤੋਂ ਬਾਅਦ ਜਿੱਦਣ ਮੈਂ ਮੁੱਖ ਧਾਰਾ 'ਚ ਬੀਜੇਪੀ 'ਚ ਆਇਆ, ਮੈਂ ਸਮਝਦਾ ਕਿ ਦੇਸ਼ ਅੰਦਰ ਦੂਜਾ ਔਰ ਕੋਈ ਐਸਾ ਨਹੀਂ, ਮੈਂ ਪਹਿਲਾਂ ਗੁਰਦੁਆਰਾ ਕਮੇਟੀ ਤੋਂ ਰਿਜ਼ਾਈਨ ਕੀਤਾ। ਗੁਰਦੁਆਰਾ ਕਮੇਟੀ ਤੋਂ ਰਿਜ਼ਾਈਨ ਅਸਤੀਫਾ ਦਿੱਤਾ ਔਰ ਕਿਹਾ ਲਿਖ ਕੇ ਕਿ ਅੱਜ ਤੋਂ ਬਾਅਦ ਗੁਰੂ ਘਰਾਂ ਦੇ ਕੋਈ ਧਾਰਮਿਕ ਸਿਆਸਤ ਵਾਲੇ ਪਾਸੇ ਨਹੀਂ ਜਾਊਂਗਾ, ਕਿਉਂਕਿ ਮੈਂ ਮੁੱਖ ਧਾਰਾ ਦੀ ਪਾਰਟੀ ਨਾਲ ਖੜਾ ਹਾਂ। ਇਹ ਸੰਦੇਸ਼ ਨਹੀਂ ਜਾਣਾ ਚਾਹੀਦਾ ਕਿ ਬੀਜੇਪੀ ਦਾ ਕੋਈ ਆਗੂ ਗੁਰਦੁਆਰਿਆਂ ਦੀ ਜਿਹੜੀਆਂ ਇਲੈਕਸ਼ਨਾਂ 'ਚ ਜਾਂਦਾ ਹੈ। ਮੈਂ ਪਹਿਲਾਂ ਆਪਣੇ ਆਪ ਨੂੰ ਸਮਰਪਿਤ ਕਰਕੇ ਫੇਰ ਵਧਿਆ। ਮੈਂ ਇਸ ਕਰਕੇ ਚਾਹੁੰਦਾ ਹਾਂ ਮਾਤਾ ਜੀ, ਆਪਾਂ ਆਪਣੇ ਬੱਚਿਆਂ ਦਾ ਭਵਿੱਖ ਦੇਖੀਏ। ਆਪਾਂ ਲੜਾਈਆਂ ਝਗੜਿਆਂ ਚੋਂ ਜੋ ਹੁਣ ਸਾਡੇ ਨਾਲ ਕਰਾ ਰਹੇ ਨੇ ਨਾ, ਇਹ ਰਾਜਸੀ ਲੋਕ ਨੇ। ਇਹ ਕਦੀ ਮੁਰਦਾਬਾਦ ਜਿੰਦਾਬਾਦ ਕਰਾਉਂਦੇ ਨੇ, ਕਦੀ ਪੁਤਲੇ ਫੂਕਣ ਜਾਂਦੇ ਨੇ, ਕਦੀ ਕਹਿੰਦੇ ਅਸੀਂ ਬੀਜੇਪੀ ਦਾ ਵਿਰੋਧ ਕਰਾਂਗੇ। ਵਿਰੋਧ ਕਿਹਦਾ ਕਰਨਾ? ਜਿਹਨੇ ਸੱਜਣ ਕੁਮਾਰ ਨੂੰ ਜੇਲ੍ਹ 'ਚ ਪਾਇਆ ਹੈ ਤੇ ਜੱਫੀਆਂ ਉਹਨੂੰ ਪਾਉਣੀਆਂ ਨੇ ਜਿਹਨੇ ਸੱਜਣ ਕੁਮਾਰ ਸਾਡੇ ਕਾਤਲ ਨੂੰ ਮੁੱਖ ਮੰਤਰੀ ਔਰ ਮੰਤਰੀ ਬਣਾਇਆ ਹੈ। ਕਿਹਦਾ ਵਿਰੋਧ ਕਰਨਾ ਤੁਸੀਂ ਮਾਤਾ ਜੀ? ਵਿਰੋਧ ਉਹਨਾਂ ਦਾ ਕਰਨਾ ਜਿਨ੍ਹਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲਿਆ ਹੈ, ਜਾਂ ਵਿਰੋਧ ਉਹਨਾਂ ਦਾ ਹੋਣਾ ਚਾਹੀਦਾ ਹੈ ਜਿਨ੍ਹਾਂ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਅਕਾਲ ਤਖਤ ਸਾਹਿਬ ਨੂੰ ਤੋਪ ਤੇ ਟੈਂਕਾਂ ਨਾਲ ਢੇਰੀ ਕਰ ਦਿੱਤਾ? ਮੈਂ ਪੁੱਛਣਾ ਚਾਹੁੰਦਾ ਹਾਂ, ਵਿਰੋਧ ਕਿਹਦਾ ਹੋਣਾ ਚਾਹੀਦਾ ਹੈ? ਵਿਰੋਧ ਉਹਨਾਂ ਦਾ ਹੋਣਾ ਚਾਹੀਦਾ ਹੈ ਜਿਹੜੇ ਸਿਰਾਂ ਤੇ ਦਸਤਾਰ ਸਜਾ ਕੇ ਤੇ ਗੱਤਕੇ ਵਰਗੇ ਨੂੰ ਰਾਸ਼ਟਰੀ ਖੇਡਾਂ 'ਚ ਥਾਂ ਦਿੰਦੇ ਨੇ ਤਾਂ ਕਿ ਮੇਰੇ ਬੱਚੇ ਅੰਮ੍ਰਿਤਧਾਰੀ ਸਿੱਖ ਜਿਹੜੇ ਨੇ ਉਹ ਸਰਕਾਰੀ ਨੌਕਰੀ ਹਾਸਲ ਕਰ ਸਕਣ, ਜਾਂ ਉਹਨਾਂ ਦਾ ਹੋਣਾ ਚਾਹੀਦਾ ਹੈ ਜਿਨ੍ਹਾਂ ਨੇ ਚੁਰਾਸੀ ਸਾਡੇ ਗੁਰੂ ਘਰਾਂ ਦੇ ਉੱਤੇ ਹਮਲੇ ਕਰਕੇ ਸਿੱਖਾਂ ਨੂੰ ਮਜਬੂਰ ਕੀਤਾ ਆਪਣੇ ਕੇਸ ਕਟਾਉਣ ਨੂੰ, ਪੱਗਾਂ ਲਾਹੁਣ ਨੂੰ? ਕਿਆ ਵਿਰੋਧ ਉਹਨਾਂ ਦਾ ਹੋਣਾ ਚਾਹੀਦਾ ਹੈ? ਇਸ ਕਰਕੇ ਇਹ ਕਾਂਗਰਸ ਕਾਤਲਾਂ ਦੀ ਜਮਾਤ ਆ, ਇਹ ਗਾਂਧੀ ਪਰਿਵਾਰ ਕਾਤਲਾਂ ਦੀ ਜਮਾਤ ਆ। ਇਸ ਕਾਂਗਰਸ ਦੇ ਨਾਲ ਖੜੇ ਹੋਣ ਵਾਲੇ ਲੋਕ ਕਦੀ ਗੁਰੂ ਉਹਨਾਂ ਨੂੰ ਮਾਫ ਨਹੀਂ ਕਰੂਗਾ। ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਵਾਲੇ ਲੋਕ, ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕਰਨ ਵਾਲੇ ਲੋਕ, ਉਸ ਮਾਲਕ ਦੇ ਮੀਰੀ ਪੀਰੀ ਦੇ ਸਿਧਾਂਤ ਨੂੰ ਢਾਉਣ ਵਾਲੇ ਲੋਕਾਂ ਨੂੰ ਨਾ ਅਕਾਲ ਪੁਰਖ ਕਦੀ ਮਾਫ ਕਰੂਗਾ ਤੇ ਨਾ ਹੀ ਉਹਨਾਂ ਦਾ ਸਾਥ ਦੇਣ ਵਾਲਿਆਂ ਨੂੰ ਕਦੀ ਅਕਾਲ ਪੁਰਖ ਮਾਫ ਕਰੂਗਾ। ਨਾ ਉਹ ਆਤਮਾਵਾਂ ਉਹਨਾਂ ਨੂੰ ਕਦੀ ਮਾਫ ਕਰਨਗੀਆਂ ਜਿਹੜੀਆਂ ਪਵਿੱਤਰ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਟੈਂਕਾਂ ਤੇ ਤੋਪਾਂ ਦੇ ਅੰਦਰ ਕੁਚਲੀਆਂ ਗਈਆਂ ਮੇਰੀਆਂ ਮਾਵਾਂ ਭੈਣਾਂ ਤੇ ਛੋਟੇ ਛੋਟੇ ਬੱਚੇ, ਉਹਨਾਂ ਦੀਆਂ ਕੁਰਲਾਉਣ ਦੀਆਂ ਆਵਾਜ਼ਾਂ ਉਹਨਾਂ ਸਿੱਖਾਂ ਨੂੰ ਕਦੀ ਮਾਫ ਨਹੀਂ ਕਰਨਗੀਆਂ ਜਿਹੜੇ ਗਾਂਧੀ ਪਰਿਵਾਰ ਦਾ ਸਾਥ ਦੇ ਰਹੇ ਨੇ। ਔਰ ਨਾ ਹੀ ਜਿਨ੍ਹਾਂ ਦੇ ਗਲਾਂ 'ਚ ਟਾਇਰ ਪਾ ਕੇ ਅੱਗ ਲਾਈ ਗਈ, ਉਹ ਪਰਿਵਾਰਾਂ ਦੀਆਂ ਕਦੀ ਵੀ ਆਤਮਾਵਾਂ ਤੁਹਾਨੂੰ ਮਾਫ ਕਰਨਗੀਆਂ ਜਿਹੜੀ ਕਾਂਗਰਸ ਦੇ ਦਰਵਾਜ਼ਿਆਂ ਤੇ ਖਲੋ ਕੇ ਉਹਨਾਂ ਨੂੰ ਵੋਟਾਂ ਪਾਉਣ ਦਾ ਕੰਮ ਕਰ ਰਹੇ ਨੇ। ਮੇਰੇ ਵੀਰੋ, ਮੈਂ ਇਸ ਵਾਸਤੇ ਆਪਣੀ ਭੈਣ ਵਾਸਤੇ ਚੱਲ ਕੇ ਆਇਆ ਹਾਂ। ਸਾਨੂੰ ਆਪਣੇ ਆਪ ਨੂੰ ਬਦਲਣ ਦੀ ਲੋੜ ਆ। ਆਪਣੀ ਸੋਚ ਨੂੰ ਬਦਲੋ, ਝਗੜਿਆਂ ਚੋਂ ਬਾਹਰ ਨਿਕਲੋ, ਆਪਣੇ ਬੱਚਿਆਂ ਨੂੰ ਅੱਛੇ ਮੌਕੇ ਦਿਵਾਓ, ਉਹਨਾਂ ਨੂੰ ਅੱਛੇ ਪਲੇਟਫਾਰਮ ਦਿਵਾਓ ਜਿਹਨੂੰ ਅੱਗੇ ਵੱਧ ਸਕਣ, ਉਹਨਾਂ ਨੂੰ ਐਸੀ ਸਥਾਨ ਤੇ ਲੈ ਕੇ ਖੜਾ ਕਰ ਸਕੋ ਜੋ ਤੁਹਾਡੇ ਨਾਮ ਨੂੰ ਰੌਸ਼ਨ ਕਰ ਸਕਣ। ਉਹਨਾਂ ਪਾਰਟੀਆਂ ਦੇ ਪਿੱਛੇ ਨਾ ਲੱਗੋ ਜਿਹੜੇ ਸਦੈਵ ਤੁਹਾਨੂੰ ਇਸੇ ਤਰ੍ਹਾਂ ਕੁਚਲਣਾ ਚਾਹੁੰਦੇ ਨੇ, ਬਲਕਿ ਉਹਨਾਂ ਪਾਰਟੀਆਂ ਦਾ ਸਾਥ ਦਿਓ ਜਿਹੜੇ ਤੁਹਾਡੇ ਬੱਚਿਆਂ ਨੂੰ ਵੱਡਾ ਬਣਾਉਣਾ ਚਾਹੁੰਦੇ ਨੇ, ਵੱਡਾ ਬਣਾਉਣਾ ਚਾਹੁੰਦੇ ਨੇ।
ਇਸ ਕਰਕੇ ਇਹਨਾਂ ਬੱਚਿਆਂ ਨੂੰ ਪਿੱਛ ਲੱਗੂ ਨਾ ਬਣਾਓ, ਇਹਨਾਂ ਬੱਚਿਆਂ ਨੂੰ ਵੱਡਾ ਬਣਾਓ। ਔਰ ਇਹ ਵੱਡੇ ਕਦੋਂ ਬਣਨਗੇ? ਜਦੋਂ ਸਰਕਾਰ ਦੇ ਨਾਲ ਚੱਲੋਗੇ, ਸਰਕਾਰ ਵੱਲੋਂ ਦਿੱਤੇ ਮੌਕੇ ਲਓਗੇ ਔਰ ਇਹਨਾਂ ਨੂੰ ਅੱਗੇ ਵਧਾਓਗੇ। ਇਹ ਵਾਹਦ ਦੇਸ਼ ਦਾ ਇੱਕ ਐਸਾ ਪ੍ਰਧਾਨ ਮੰਤਰੀ ਆਇਆ। ਸਰਦਾਰ ਸਾਹਿਬ, ਆ ਕੇ ਗੱਲ ਕਹਿ ਕੇ ਮੈਂ ਆਪਣੀ ਗੱਲ ਖਤਮ ਕਰੂੰਗਾ। ਪਿਛਲੇ ਸੱਤਰ ਸਾਲਾਂ 'ਚ ਹਰੇਕ ਨੇ ਆਪਣਾ ਪਰਿਵਾਰ ਵਧਾਇਆ ਏ। ਇਹ ਪ੍ਰਧਾਨ ਮੰਤਰੀ ਵਾਹਦ ਐਸਾ ਆਇਆ ਏ ਜਿਹਨੇ ਕਿਹਾ, ਮੈਂ ਸਧਾਰਨ ਘਰਾਂ ਚੋਂ ਦਸ ਲੱਖ ਲੋਕਾਂ ਨੂੰ ਰਾਜਨੀਤੀ ਦਾ ਪੱਧਰ ਦੇਣਾ ਚਾਹੁੰਦਾ, ਰਾਜਨੀਤੀ ਦੇ ਪਲੇਟਫਾਰਮ ਦੇਣਾ ਚਾਹੁੰਦਾ ਹੈ। ਦਸ ਲੱਖ ਲੋਕਾਂ ਨੂੰ, ਮਤਲਬ ਸਧਾਰਨ ਘਰਾਂ ਦੇ ਬੱਚੇ ਐਮਪੀ ਬਣਨ, ਐਮਐਲਏ ਬਣਨ, ਮੰਤਰੀ ਬਣਨ, ਉਦੋਂ ਤੱਕ ਦੇਸ਼ ਵਿਕਸਿਤ ਨਹੀਂ ਹੋ ਸਕਦਾ ਜਦੋਂ ਇੱਕ ਸਧਾਰਨ ਘਰ ਦਾ ਬੱਚਾ, ਬੇਟੀ ਔਰ ਬੇਟਾ ਸਾਡੀ ਲੋਕ ਸਭਾ, ਵਿਧਾਨ ਸਭਾ 'ਚ ਨਹੀਂ ਪਹੁੰਚੇਗਾ, ਤਦ ਤੱਕ ਇਹ ਦੇਸ਼ ਜਿਹੜਾ ਹੈ ਇਹ ਵਿਕਸਿਤ ਨਹੀਂ ਹੋ ਸਕੇਗਾ। ਮਾਤਾ ਜੀ, ਮੈਂ ਅੰਤ 'ਚ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਤੁਸੀਂ ਦੇਸੀ ਪਿੰਡਾਂ ਦੇ, ਮੈਂ ਤੁਹਾਨੂੰ ਪਿੰਡਾਂ ਦੇ ਤਰੀਕੇ ਨਾਲ ਗੱਲ ਸਮਝਾਉਣਾ। ਅੱਜ ਤੁਹਾਡਾ ਮੁਲਕ ਦੁਨੀਆ ਦਾ ਪੰਜਵਾਂ ਸਭ ਤੋਂ ਵੱਡਾ ਆਰਥਿਕ ਤੌਰ ਦੇ ਉੱਤੇ ਮਜ਼ਬੂਤ ਮੁਲਕ ਆ, ਪੰਜਵਾਂ। ਮਤਲਬ ਅਮਰੀਕਾ, ਕੈਨੇਡਾ, ਇੰਗਲੈਂਡ, ਐਸੇ ਮੁਲਕਾਂ ਚੋਂ ਅੱਜ ਭਾਰਤ ਦਾ ਨੰਬਰ ਪੰਜਵਾਂ ਹੈ। ਹੁਣ ਪੰਜਵੇਂ ਤੋਂ ਜਦੋਂ ਤੀਜਾ ਆਊਗਾ, ਮਾਤਾ ਜੀ ਪੁੱਛਣਗੇ ਤੀਜਾ ਆ ਜੇ, ਦੂਜਾ ਆ ਜੇ, ਸਾਨੂੰ ਕੀ ਫਰਕ ਪਊਗਾ? ਇਹ ਬੜੀ ਜ਼ਰੂਰੀ ਗੱਲ ਆ। ਜਦੋਂ ਜਦੋਂ ਤੁਹਾਡਾ ਮੁਲਕ ਅਮੀਰੀ ਵੱਲ ਵੱਧਦਾ ਪਿਆ ਏ, ਉਦੋਂ ਉਦੋਂ ਤੁਹਾਡੇ ਆਰਥਿਕ ਸਰੋਤ ਵੱਧਦੇ ਪਏ ਨੇ, ਤੁਹਾਡੀਆਂ ਬੱਚਿਆਂ ਦੀ ਸਿੱਖਿਆ ਤੇ ਪੈਸੇ ਜ਼ਿਆਦਾ ਲੱਗਦੇ ਪਏ ਨੇ। ਜਿਵੇਂ ਭੈਣ ਜੀ ਨੇ ਦੱਸਿਆ, ਮਾਤਾ ਜੀ, ਅੱਗੇ ਤੁਹਾਨੂੰ ਸਰਕਾਰੀ ਹਸਪਤਾਲਾਂ 'ਚ ਧੱਕੇ ਖਾਣੇ ਪੈਂਦੇ ਸੀ। ਅੱਜ ਆਯੁਸ਼ਮਾਨ ਭਾਰਤ ਦੇ ਚੱਲਦੇ ਪੰਜ ਲੱਖ ਤੱਕ ਦਾ ਫ੍ਰੀ ਇਲਾਜ ਹੁੰਦਾ ਹੈ। ਪਰ ਹੁਣ ਭਾਰਤ ਸਰਕਾਰ ਨੇ ਕਿਹਾ, ਪਹਿਲਾਂ ਗਰੀਬੀ ਰੇਖਾ ਵਾਲਿਆਂ ਦਾ ਹੁੰਦਾ ਸੀਗਾ, ਹੁਣ ਸੱਤਰ ਸਾਲ ਦਾ ਕੋਈ ਵੀ ਬਜ਼ੁਰਗ ਹੋਵੇ, ਕਿਸੇ ਵੀ ਰੇਖਾ ਚ ਆਉਂਦਾ ਹੋਵੇ, ਅਮੀਰ ਹੋਵੇ, ਗਰੀਬ ਹੋਵੇ, ਨੌਕਰੀ ਵਾਲਾ ਹੋਵੇ, ਉਹ ਸਾਰਿਆਂ ਨੂੰ, ਸੱਤਰ ਸਾਲ ਦੇ ਵੱਡੇ ਬਜ਼ੁਰਗਾਂ ਨੂੰ ਆਪਣੀ ਸਿਹਤ ਦੀ, ਆਪਣੇ ਡਾਕਟਰ ਦੇ ਖਰਚੇ ਦੀ ਚਿੰਤਾ ਨਹੀਂ, ਉਹਨਾਂ ਦਾ ਪੰਜ ਲੱਖ ਤੱਕ ਦਾ ਮੁਫਤ ਹਰ ਸਾਲ ਦਾ ਇਲਾਜ ਸਰਕਾਰ ਕਰੂਗੀ। ਇਹ ਸਾਰਾ ਪੈਸਾ ਕਿੱਥੋਂ ਆ ਰਿਹਾ ਏ? ਇਹ ਗਾਂਧੀ ਪਰਿਵਾਰ ਦੇ ਘਰ ਜਿਹੜਾ ਪੈਸਾ ਜਾਂਦਾ ਸੀਗਾ, ਇਹ ਜਿਹੜਾ ਗਾਂਧੀ ਔਰ ਪਰਿਵਾਰ, ਕਾਂਗਰਸ ਪਰਿਵਾਰ ਲੁੱਟ ਕੇ ਲੈ ਜਾਂਦੇ ਸੀਗੇ, ਇਹ ਜਿਹੜਾ ਹਰਿਆਣੇ ਦਾ ਮੁੱਖ ਮੰਤਰੀ ਔਰ ਉਹਦਾ ਮੁੰਡਾ ਲੁੱਟ ਕੇ ਲੈ ਜਾਂਦਾ ਸੀਗਾ, ਉਹ ਪੈਸਾ ਇਕੱਠਾ ਵਾਪਸ ਆ ਰਿਹਾ ਏ ਔਰ ਤੁਹਾਡੇ ਬੱਚਿਆਂ ਦੇ ਖਾਤੇ 'ਚ ਜਾ ਰਿਹਾ ਏ, ਤੁਹਾਡੇ ਬੱਚਿਆਂ ਦੇ ਖਾਤੇ 'ਚ ਜਾ ਰਿਹਾ ਏ।